ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਬਣ ਪਾਸ ਝੋਟੀ ਲੈ ਕੇ ਆਏ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ, ਥੋੜੀ ਜਿਹੀ ਜਗ੍ਹਾ ਦੀ ਦਿੱਕਤ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਤਿੰਨ ਕੁ ਪਸ਼ੂਆਂ ਦਾ ਬਾਈ ਕੋਲ ਐਡਜਸਟਮੈਂਟ ਆ ਜੀ। ਤੇ ਹੁਣ ਪਸ਼ੂ ਜ਼ਿਆਦਾ ਹੋਣ ਕਰਕੇ ਬਾਈ ਕਹਿੰਦਾ ਆਪਾਂ ਫਿਰ ਇੱਕ ਅੱਧਾ ਨਗ ਵਿੱਚੋਂ ਵੇਚ ਦੇਈਦਾ। ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਮੰਦਰ ਸਿੰਘ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਬਾਈ ਪਾ ਲਈ ਉਹਨੇ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਸਕਰੀਨ ਤੇ ਚਲਾ ਦਾਂਗੇ। ਕਿੰਨੇ ਸਮੇਂ ਦੀ ਕਨਫਰਮ ਚੈੱਕ ਪਾਸ ਹੈ ਜੀ?
7.75 ਮਹੀਨਿਆਂ ਦੀ ਜੀ।
7.75 ਮਹੀਨੇ ਦੀ ਚਾਹੇ।
ਹਾਂ,
ਠੀਕ ਹੈ ਜੀ। ਕਿੱਦੇ 8 ਪੂਰੇ ਹੋਣੇ, ਕਿੰਨੀ ਤਰੀਕ ਨੂੰ?
ਇਹ 1 ਤਰੀਕ ਨੂੰ ਹੋ ਜਾਣੇ ਆ ਪੂਰੇ।
1 ਤਰੀਕ ਨੂੰ ਪੂਰੇ ਹੋ ਜਾਣੇ ਡੇਟ ਮੁਤਾਬਕ।
ਤੇ
ਠੀਕ ਹੈ ਵੀਰੇ। ਤੇ ਮਾਂ ਦਾ ਦੁੱਧ ਕਿੰਨਾ ਕੁ ਜੀ ਸੀ ਇਹਦਾ?
13-14 ਕਿਲੋ ਸੀ ਇਹ।
ਠੀਕ ਆ। ਹਾਂ, ਕੋਈ ਫੋਟ ਛਾਂਕ ਤਾਂ ਹੈ ਨਹੀਂ ਵੀਰੇ?
ਨਾ, ਨਹੀਂ ਨਹੀਂ, ਕੁਛ ਨਹੀਂ।
ਠੰਡੀ ਹੈ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹਾਂ ਕਹਿ ਨਹੀਂ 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 ਨਹੀਂ, ਜਮਾਂ ਨਿੱਘੀ ਆ।
ਭੱਜਦੀ ਤਾਂ ਨਹੀਂ ਜੇ ਆਪਾਂ ਤੋਰ ਕੇ ਦਿਖਾ ਦਈਏ? ਤੋਰ ਕੇ ਦਿਖਾ ਦਿਓ ਜੀ ਥੋੜੀ ਜਿਹੀ। ਚੰਗੀ ਹੈ ਜੀ ਝੋਟੀ, ਕੱਦ ਬੈੱਡ ਦੀ ਵੀ ਚੰਗੀ, ਥੋੜਾ ਜਿਹਾ ਨਾ ਉਪਰਾ ਕਰਦੀ ਹੈ। ਬਾਈ ਦਾ ਜਿਹੜਾ ਪਸ਼ੂਆਂ ਵਾਲੀ ਜਗ੍ਹਾ ਜੀ ਉਹ ਸਾਈਡ ਤੇ ਆ, ਜਾਣੀ ਉਪਰਾ ਬੰਦਾ ਕੋਈ ਆਉਂਦਾ ਨਹੀਂ ਤੇ ਉਹਨੂੰ ਐਂ ਲੱਗਦਾ ਜਿਵੇਂ ਡਾਕਟਰ ਸਾਹਿਬਾਨ ਆਏ ਹੁੰਦੇ ਆ, ਤਾਂ ਕਰਕੇ ਥੋੜੀ ਜਿਹੀ ਡਰਦੀ ਆ। ਬਾ ਉਧਰ ਹੀ ਬੰਨ ਲਿਓ ਜੀ, ਕੋਈ ਗੱਲ ਨਹੀਂ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਜੀ 72,000 ਰੁਪਏ ਹੋ ਜੂ ਮਾੜਾ ਮੋਟਾ।
ਹੋ ਜੂ ਮਾਨਤਾਨ ਜੀ? ਠੀਕ ਆ, 72,000 ਰੁਪਿਆ ਬਾਈ ਕਹਿੰਦੇ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।